أحمد حمودي.
ਹਾਂਜੀ, ਕੀ ਹਾਲ ਚਾਲ ਮਿੱਤਰੋ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਆਏ ਆ mascut ਦਾ ਇੱਕ ਸ਼ਹਿਰ ਹੈ ਜਿਹੜਾ ਕੜਛਾ ਸਨਈਆ। ਇੱਥੇ ਇੱਕ ਕੰਪਨੀ ਆ, Royal Stone ਨਾਂ ਦੀ ਕੰਪਨੀ ਆ। ਇਹ ਜਿਹੜੇ ਮਕਸਲੇ ਬਣਾਉਂਦੀ ਆ ਤੇ ਨਾਲ ਗਲਾਸ ਲਾਉਂਦੀ ਆ, ਜਿਹੜਾ ਦੇਖਣ ਵਾਲਾ ਗਲਾਸ ਹੁੰਦਾ ਆ। ਤੇ ਨਾਲ ਦੀ ਨਾਲ ਇਹ ਜਿਹੜਾ ਸਟੇਅਰ ਦੇ ਉੱਤੇ ਜਿਹੜੇ ਸਟੈਪ ਲਗਾਏ ਜਾਂਦੇ ਆ, ਉਹ ਉਹਨਾਂ ਦੇ ਵਿੱਚ ਜਿਹੜੀਆਂ ਲਾਈਟਾਂ ਲਗਾਈਆਂ ਨੇ, ਉਹ ਕੰਪਨੀ ਆ ਜਿਹੜੀ ਬਣਾਉਂਦੀ ਆ। ਕਾਫੀ ਉੱਦਾਂ ਵੈਸੇ ਵਧੀਆ ਕੰਮ ਕਾਰ ਕਰਦੇ, ਕੋਸਟਲੀ ਵੀ ਹੁੰਦਾ। ਇੱਧਰਲੀ ਸਾਈਡ ਇਹਨਾਂ ਦੀ ਰਿਹਾਇਸ਼ ਆ। ਆ ਕੁਛ ਜਿਹੜੇ ਵਰਕਰ ਸੀ ਇਹ ਕੰਮ ਕਰਦੇ ਸੀ, ਇਹਨਾਂ ਦੀ ਮੈਂ ਥੋੜ੍ਹੀ ਜਿਹੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣਾ। ਤੇ ਇੱਧਰੋਂ ਪੱਥਰ ਜਿਹੜਾ ਆ ਕੋਕਲੈਨ ਮਸ਼ੀਨ, ਫੋਕਲੈਨ ਮਸ਼ੀਨ ਦੇ ਨਾਲ ਲਿਆਂਦਾ ਜਾਂਦਾ ਆ। ਲਿਆ ਕੇ ਅੱਗੇ ਅੱਗੇ ਇੱਧਰੋਂ ਚੱਕ ਕੇ ਲਿਆ ਕੇ ਤੇ ਮਸ਼ੀਨ ਦੇ ਉੱਤੇ ਰੱਖ ਕੇ ਤੇ ਨਾਲ ਦੀ ਨਾਲ ਹੌਲੀ ਹੌਲੀ ਕਟਿੰਗ ਕੀਤੀ ਜਾਂਦੀ ਆ। ਕਟਿੰਗ ਕਰਨ ਤੋਂ ਬਾਅਦ ਇਹਨੂੰ ਜਿਹੜਾ ਆ ਜੋੜਿਆ ਜਾਂਦਾ ਮਕਸਲਿਆਂ ਦੇ ਨਾਲ। ਇਹ ਜਿਹੜੇ ਸ਼ੇਖਾਂ ਦੇ ਘਰ ਆ, ਜਿਹੜੇ ਇਹਨਾਂ ਦੇ ਸੁਲਤਾਨ ਹੁੰਦਾ ਇੱਕ ਮੇਨ, ਉਹਨਾਂ ਦੇ ਘਰਾਂ ਦੇ ਵਿੱਚ ਇਹਨਾਂ ਨੂੰ ਵੱਡੇ ਵੱਡੇ ਕਾਫੀ ਮਕਸਲੇ ਬਣਾਏ ਜਾਂਦੇ ਆ। ਆਪਾਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਜਿਹੜੇ ਘਰਾਂ ਦੇ ਉੱਤੇ ਕਾਫੀ ਪੈਸਾ ਲਾਉਂਦੇ ਆ। ਪਹਿਲਾਂ ਤਾਂ ਤਬੂਕਾਂ ਦੇ ਰਾਹੀਂ ਜਿਹੜੇ ਆ ਇੱਟਾਂ ਨਹੀਂ ਬਣਾਈਆਂ ਜਾਂਦੀਆਂ, ਤਬੂਕ ਆ ਜਿਹੜੇ ਲਾ ਕੇ ਸੀਮੈਂਟ ਦੇ ਉਹਨਾਂ ਦੇ ਨਾਲ ਘਰ ਬਣਾਏ ਜਾਂਦੇ ਆ। ਫਿਰ ਬਨੇਰਿਆਂ ਦੇ ਉੱਪਰ ਵੀ ਜਿਹੜਾ ਆ ਉਹ ਪੱਥਰ ਲਾਇਆ ਜਾਂਦਾ ਆ। ਉਸ ਤੋਂ ਬਾਅਦ ਥੱਲੇ ਟਾਈਲਾਂ ਵਗੈਰਾ ਵਾਸ਼ਰੂਮ 'ਚ ਕਾਫੀ, ਅਤੇ ਜਿਹੜਾ ਇਹ ਕਿਚਨ ਹੁੰਦੀ ਇਹਨਾਂ ਦੀ ਕਾਫੀ। ਅਤੇ ਆਉਣ ਜਾਣ ਲਈ ਜਦੋਂ ਇਹਨਾਂ ਦੇ ਜਿਹੜੇ ਵਰਕਰ ਵਰਕਰ ਵੀ ਨਹੀਂ, ਫੋਕਲੈਨ ਮਸ਼ੀਨ ਦੇ ਨਾਲ ਹੁਣ ਜਿਹੜਾ ਪੱਥਰ ਆ ਕਾਫੀ ਭਾਰਾ ਹੋਣ ਕਰਕੇ ਵਰਕਰਾਂ ਨੂੰ ਚੱਕਣਾ ਔਖਾ ਹੁੰਦਾ, ਇਸ ਕਰਕੇ ਮਸ਼ੀਨ ਦੇ ਨਾਲ ਚੱਕ ਕੇ ਲਿਆ ਕੇ ਇੱਕ ਹੋਰ ਆ ਸਾਹਮਣੇ ਮਸ਼ੀਨ ਆਊਗੀ, ਇਹਦੇ ਉੱਤੇ ਲਿਆ ਕੇ ਰੱਖਦੇ ਆ ਅਤੇ ਨਾਲ ਦੀ ਨਾਲ ਹੌਲੀ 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 ਫਿਰ ਕਟਿੰਗ ਕੀਤਾ ਜਾਂਦਾ ਆ। ਆਪਾਂ ਦੇਖਦੇ ਹਾਂ, ਚਲੋ ਥੋੜ੍ਹਾ ਜਿਹਾ ਪਿੱਛੇ, ਉਹਨੇ ਸਾਨੂੰ ਕਿਹਾ ਸੀ ਵੀ ਥੋੜ੍ਹਾ ਪਿੱਛੇ ਹਟ ਕੇ ਵੀਡੀਓ ਬਣਾ ਲਿਓ, ਕਿਉਂਕਿ ਕਈ ਵਾਰੀ ਜਿਹੜਾ ਆ ਮਸ਼ੀਨ ਘੁੰਮ ਜਾਂਦੀ ਆ। ਦੇਖੋ ਹੁਣ ਆਹ ਸਾਹਮਣੇ ਇਸ ਮਸ਼ੀਨ ਦੇ ਉੱਤੇ ਲਿਆ ਕੇ ਇਹਨੂੰ ਟਿਕਾ ਦਿੱਤਾ ਜਾਂਦਾ। ਜਿਹੜੀ ਮਸ਼ੀਨ ਆ ਅੱਗੇ ਇਹਨਾਂ ਉੱਤੇ ਵੀ ਜੈਕ ਵਗੈਰਾ ਲੱਗੇ ਆ, ਘੁਮਾ ਕੇ ਉਸ ਹਿਸਾਬ ਨਾਲ ਕਟਿੰਗ ਕਰ ਦਿੱਤੀ ਜਾਂਦੀ ਆ। ਸਾਹਮਣੇ ਉਹ ਜਿਹੜੇ ਲੱਗਾ ਹੋਇਆ ਕੰਪਿਊਟਰ ਸਿਸਟਮ ਮਸ਼ੀਨ ਹੈ, ਇਹਦੇ ਉੱਤੇ ਜਿੱਦਾਂ ਆਪਾਂ ਸਾਈਜ਼ ਭਰ ਦਿੱਤੇ ਜਾਂਦੇ ਆ, ਜਿਸ ਹਿਸਾਬ ਦਾ ਪੀਸ ਰੱਖ ਕੇ ਉਹਦੇ ਵਿੱਚ ਸਾਈਜ਼ ਰੱਖੇ ਜਾਂਦੇ, ਉਸ ਹਿਸਾਬ ਨਾਲ ਇਹਦੀ ਕਟਿੰਗ ਹੁੰਦੀ ਆ।
ਅਤੇ ਹੁਣ ਆਹ ਦੇਖੋ, ਇੰਨੀ ਉੱਪਰ ਰੱਖ ਦਿੱਤਾ ਆ ਇਹਦੇ ਉੱਤੇ, ਅਤੇ ਹੁਣ ਜਿਹੜੀ ਮਸ਼ੀਨ ਆ ਉਹ ਸਾਈਡ 'ਤੇ ਲਾ ਕੇ ਅਤੇ ਦੁਬਾਰਾ ਫਿਰ ਆਹ ਦੇਖੋ, ਹੁਣ ਆਹ ਮਸ਼ੀਨ ਜਿਹੜੀ ਆ ਨਾਲ ਦੀ ਨਾਲ ਕਟਿੰਗ ਕਰ ਰਹੀ ਹੈ। ਇਹਦਾ ਸਾਈਜ਼ ਜਿਹੜਾ ਇੱਧਰਲੀ ਸਾਈਡ ਕੰਪਿਊਟਰ ਦੇ ਉੱਤੇ ਭਰ ਦਿੱਤਾ ਗਿਆ ਅਤੇ ਨਾਲ ਦੀ ਨਾਲ ਹੁਣ ਜਿਹੜੀ ਆ ਕਟਿੰਗ ਹੈ, ਉਹਦੇ ਉੱਤੇ ਬਕਾਇਦਾ ਲਿਖਿਆ ਵੀ ਹੋਇਆ ਮਸ਼ੀਨ ਦੇ ਉੱਤੇ ਕੰਪਨੀ ਦਾ ਨਾਂ Royal Stone. ਅਤੇ ਇੰਡੀਆ ਦੇ ਵਿੱਚ ਇਹ ਮਸ਼ੀਨਾਂ ਮੈਨੂੰ ਲੱਗਦਾ ਘੱਟ ਯੂਜ਼ ਹੁੰਦੀਆਂ, ਕਿਉਂਕਿ ਇੰਡੀਆ ਦੇ ਵਿੱਚ ਆਪਣੇ ਜ਼ਿਆਦਾਤਰ ਇੱਕ ਇੱਧਰਲੀ ਸਾਈਡ ਹੋਰ ਮਸ਼ੀਨ ਆ, ਉਹਦਾ ਹੀ ਯੂਜ਼ ਕੀਤਾ ਜਾਂਦਾ ਆ। ਇਹ ਜ਼ਿਆਦਾਤਰ ਥੋੜ੍ਹੀ ਜਿਹੀ ਮਹਿੰਗੀ ਹੋਣ ਕਰਕੇ ਅਤੇ ਇਸੇ ਕਰਕੇ ਜਿਹੜਾ ਜ਼ਿਆਦਾਤਰ ਤਾਂ ਬਾਹਰ ਪੱਥਰ ਦਾ ਕੰਮ ਜ਼ਿਆਦਾ ਹੋਣ ਕਰਕੇ ਮਸ਼ੀਨਾਂ ਬਾਹਰ ਹੀ ਜ਼ਿਆਦਾ ਯੂਜ਼ ਕੀਤੀਆਂ ਜਾਂਦੀਆਂ। ਅਤੇ ਹੁਣ ਕਟਿੰਗ ਹੋ ਗਈ ਆ ਅਤੇ ਨਾਲ ਦੀ ਨਾਲ ਹੋਰ ਵੀ ਆਪਾਂ ਜਾਣਕਾਰੀ ਤੁਹਾਡੇ ਇਹਨਾਂ ਦੇ ਜਿਹੜਾ ਸ਼ੇਖ ਸੀ, ਉਹਦੇ ਨਾਲ ਥੋੜ੍ਹੀ ਜਿਹੀ ਆਪਾਂ ਫੋਟੋ ਵਗੈਰਾ ਕਰਕੇ ਗੱਲਬਾਤ ਕੀਤੀ ਸੀ। ਉਹ ਬਹਿ ਕੇ ਕਾਫੀ ਚਾਹ ਪਾਣੀ ਪੀਤਾ। ਉਹਦੀ ਆਪਾਂ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਉਹ ਥੋੜ੍ਹਾ ਜਿਹਾ ਇਤਰਾਜ਼ ਕਰਦੇ ਆ ਵੀ ਪਤਾ ਨਹੀਂ ਕਿਉਂ ਸਾਡੀ ਵੀਡੀਓ ਬਣਾ ਰਹੇ ਆ। ਇਸੇ ਕਰਕੇ ਥੋੜ੍ਹੀ ਜਿਹੀ ਫੋਟੋ ਹੀ ਕਰਾ ਲਈ ਸੀਗੀ। ਅਤੇ ਹੋਰ ਮਿੱਤਰੋ, ਬਾਕੀ ਜਾਣਕਾਰੀ ਆਪਾਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਅੱਗੇ ਵੀ ਸਾਂਝੀ ਕਰਦੇ ਰਵਾਂਗੇ। ਹੋਰ ਆਉਣ ਵਾਲੀਆਂ ਵੀਡੀਓ ਵੀ ਆਪਣੀਆਂ ਜਿਹੜੀਆਂ ਆਉਂਦੀਆਂ ਰਹੂਗੀਆਂ। ਇੱਕ ਦੋ ਵੀਡੀਓ ਹੋਰ ਆ, ਬਾਕੀ ਉਸ ਤੋਂ ਬਾਅਦ ਆਪਣੀ ਹੁਣ ਵਾਪਸੀ ਆ।
Yenə yandım sənin oduna, çatmadı sevgin dadıma. Mənə yenə tənha gecələr, gecələr düşdün yadıma. Yenə yandım sənin oduna, çatmadı sevgin dadıma. Mənə yenə tənha gecələr, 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 qapqara zalım gecələr. Dedim ki hər şey düzələr, yenə yox yarım gecələr, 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 qapqara zalım gecələr.
ਹਾਂਜੀ ਮਿੱਤਰੋ, ਲੋ ਵੀ ਆਪਣੀ ਕੰਪਨੀ ਸੀਗੀ Royal Stone. ਜੇ ਤੁਸੀਂ ਦੇਖਣਾ ਚਾਹ ਸਕਦੇ ਹੋ ਤਾਂ ਇੰਸਟਾਗ੍ਰਾਮ 'ਤੇ ਇਹਨਾਂ ਦਾ ਇੱਕ ਪੇਜ ਆ Royal Stone ਦੇ ਨਾਂ 'ਤੇ, ਅਤੇ ਤੁਹਾਨੂੰ ਇਹਨਾਂ ਦੇ ਕੰਮਕਾਰ ਜਿਹੜੇ ਨਹੀਂ ਘਰਾਂ ਦੇ ਵਿੱਚ ਕੰਮ ਕੀਤੇ ਹੁੰਦੇ ਘਰ। ਆਪਾਂ ਤਾਂ ਇੱਥੇ ਕੰਪਨੀ 'ਚ ਆਏ ਸੀਗੇ ਅਤੇ ਆਪਾਂ ਮਕਸਲੇ ਤਾਂ ਬਣੇ ਹੋਏ ਲੱਗੇ ਤਾਂ ਦੇਖ ਲੈਂਦੇ ਸ਼ਾਈਨਾਂ ਸ਼ਾਈਨਾਂ ਜਿਹੀਆਂ, ਅਤੇ ਇਹ ਜਿਹੜੀ ਇਹਨਾਂ ਦੇ ਪਿੱਛੇ ਦਾ ਰਾਜ ਹੁੰਦਾ ਵੀ ਕਿਵੇਂ ਬੜੀ ਮਿਹਨਤ ਲਗਾਈ ਜਾਂਦੀ ਕੰਮ ਕਰ। ਉਹ ਦੇਖੋ ਬਾਈ ਜਿਹੜਾ ਸਾਹਮਣੇ ਸੈੱਟ ਕਰ ਰਿਹਾ ਹੈ ਮਸ਼ੀਨ ਨੂੰ, ਅਤੇ ਮਸ਼ੀਨ ਜਿਹੜੀ ਆਟੋਮੈਟਿਕਲੀ ਛੋਟੇ ਛੋਟੇ ਪੀਸ ਵੀ ਇੱਕ ਵੱਡੇ ਪੱਥਰ ਤੋਂ ਸਾਈਜ਼ ਦੇ ਹਿਸਾਬ ਦੇ ਨਾਲ ਛੋਟੇ ਛੋਟੇ ਪੀਸ ਆ ਜਿਹੜੇ ਕੱਟ ਕੇ ਐਨ ਕਟਿੰਗ ਕਰਕੇ ਇੱਕੋ ਜਿਹਾ ਮਕਸਲੇ ਦੇ ਹਿਸਾਬ ਨਾਲ ਬਣਾ ਦਿੱਤਾ ਜਾਂਦਾ ਆ। ਅਤੇ ਅੱਗੇ ਜਿਹੜੀਆਂ ਹੋਰ ਗਾਹਾਂ ਗਾਹਾਂ ਮਸ਼ੀਨਾਂ ਆ, ਉਹਨਾਂ ਦੇ ਨਾਲ ਇਹਨਾਂ ਨੂੰ ਜਿਹੜਾ ਗ੍ਰੈਂਡ ਕੀਤਾ ਜਾਂਦਾ ਹੈ, ਜਿੱਥੇ ਜਿੱਥੋਂ ਥੋੜ੍ਹੀ ਜਿਹੀ ਪੱਥਰ ਦੀ ਜ਼ਿਆਦਾ ਰਗੜਾਈ ਕਰਨੀ ਹੈ। ਇਹ ਸਾਰਾ ਸਮਾਨ ਹੈ ਜਿਹੜਾ ਇੱਥੇ ਹੀ ਤਿਆਰ ਕਰਕੇ, ਇੱਥੇ ਐਨ ਸੈੱਟ ਕਰਕੇ ਗੱਡੀ ਦੇ ਵਿੱਚ ਲਿਜਾ ਕੇ ਅਤੇ ਸਿਰਫ ਅਗਲੇ ਦੇ ਘਰ ਫਿੱਟ ਕਰਨ ਹੀ ਜਾਂਦੇ ਆ। ਅਤੇ ਉਹ ਦੇਖੋ ਬਾਈ ਨੇ ਥੋੜ੍ਹੇ ਪੀਸ ਜਿਹੜੇ ਆ ਉਹ ਚੱਕ ਕੇ ਸਾਈਡਾਂ 'ਤੇ ਰੱਖ ਲਏ ਆ, ਜਿੰਨੇ ਜਿੰਨੇ ਵੀ ਕਟਿੰਗ ਦੇ ਹਿਸਾਬ ਦੇ ਨਾਲ। ਜ਼ਿਆਦਾਤਰ ਇੱਥੇ ਜਿਹੜਾ ਕੰਮ ਆ ਉਹ ਸਾਈਜ਼ਾਂ ਦਾ ਬਰੀਕੀ ਦੇ ਹਿਸਾਬ ਦੇ ਨਾਲ ਕਾਫੀ ਬਰੀਕ ਕੰਮ ਆ। ਓਕੇ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਮਿੱਤਰੋ, ਅਗਲੀ ਵੀਡੀਓ ਦੇ ਨਾਲ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਓਕੇ ਬਾਏ, ਸਤਿ ਸ੍ਰੀ ਅਕਾਲ, ਆਦਾਬ, ਸਲਾਮ ਵਾਲੇਕੁਮ।